ਕੋਈ ਨੀ, ਕੋਈ ਬੈਠੇ ਰਹਿਣ ਦੇ, ਬੈਠੇ ਰਹਿਣ ਦੇ।
ਬੱਸ ਦੇ ਅੱਗੇ ਬੈਠਾ ਇਹ ਨੌਜਵਾਨ ਉਹ ਹੈ ਜਿਸ ਨੂੰ ਸੀਟ ਨਾ ਮਿਲਣ ਤੇ ਇਹ ਗੱਡੀ ਦੇ ਅੱਗੇ ਜਾ ਕੇ ਬਹਿ ਗਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਪਟਿਆਲਾ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਨੌਜਵਾਨ ਦੇ ਵੱਲੋਂ ਜਦੋਂ ਉਸ ਨੂੰ ਬੱਸ ਦੇ ਵਿੱਚ ਸੀਟ ਨਹੀਂ ਮਿਲੀ ਤਾਂ ਉਹ ਹੰਗਾਮਾ ਕਰਨ ਲੱਗ ਪਿਆ, ਇੱਥੋਂ ਤੱਕ ਕਿ ਬੱਸ ਦੇ ਅੱਗੇ ਜਾ ਕੇ ਬਹਿ ਗਿਆ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਇਸ ਨੌਜਵਾਨ ਨੂੰ ਉਤਾਰਿਆ ਅਤੇ ਮਾਮਲਾ ਸ਼ਾਂਤ ਕਰਵਾਇਆ। ਦਰਅਸਲ ਬੱਸ ਡਰਾਈਵਰ ਦਾ ਕਹਿਣਾ ਕਿ ਸੌ ਸਵਾਰੀਆਂ ਇੱਕ ਬੱਸ ਦੇ ਵਿੱਚ ਬੈਠ ਸਕਦੀਆਂ ਨੇ, ਜਿਸ ਵਿੱਚ ਇਸ ਵਿਅਕਤੀ ਨੂੰ ਥਾਂ ਨਹੀਂ ਮਿਲੀ, ਜਿਸ ਤੋਂ ਬਾਅਦ ਇਹ ਗੁੱਸੇ ਦੇ ਵਿੱਚ ਆ ਗਿਆ ਤੇ ਬੱਸ ਤੋਂ ਉਤਰ ਕੇ ਬੱਸ ਦੇ ਅੱਗੇ ਜਾ ਕੇ ਬਹਿ ਗਿਆ। ਇੱਥੋਂ ਤੱਕ ਕਿ ਇਸ ਨੌਜਵਾਨ ਦੇ ਵੱਲੋਂ ਖੁਦ ਨੂੰ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਸੀ। ਬੱਸ ਡਰਾਈਵਰ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਸ ਦੇ ਵੱਲੋਂ ਡਰਾਈਵਰ ਅਤੇ ਕੰਡਕਟਰ ਦੇ ਨਾਲ ਬਦਸਲੂਕੀ ਕੀਤੀ ਗਈ। ਕਿਵੇਂ ਪਟਿਆਲਾ ਦੇ ਵਿੱਚ ਬੱਸ ਸਟੈਂਡ ਤੇ ਇਸ ਨੌਜਵਾਨ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਹੈ, ਤੁਸੀਂ ਵੀ ਦੇਖੋ ਇਹ ਵੀਡੀਓ।
ਕੋਈ ਨੀ, ਕੋਈ ਬੈਠੇ ਰਹਿਣ ਦੇ, ਬੈਠੇ ਰਹਿਣ ਦੇ। ਦੱਸ। ਨਹੀਂ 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 ਨਹੀਂ, ਤਾਕੀ ਕੋਲ ਆਇਆ, ਤਾਕੀ ਕੋਲ ਆ।
ਤੂੰ ਕਿਉਂ ਨਹੀਂ ਚੜਿਆ? ਮੇਰੀ ਗੱਲ ਸੁਣ ਤੂੰ, ਮੇਰੀ ਗੱਲ ਗੱਡੀ ਯਾਰ ਮੈਂ ਕਾਊਂਟਰ ਤੇ ਲਾਈ ਆ, ਖਾਲੀ ਗੱਡੀ ਸੀ।
ਨਹੀਂ ਨਹੀਂ, ਇਹਨੂੰ ਪੁੱਛ ਵੀ ਜਗ੍ਹਾ ਹੈਗੀ ਆ ਜਗ੍ਹਾ ਹੈਗੀ ਆ।
ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, Punjab Roadways PunBus P R T C contract worker union ਸੂਬੇ ਦਾ ਮੀਤ ਪ੍ਰਧਾਨ ਹਾਂ।
ਅੱਛਾ, ਕੱਲ੍ਹ ਜਿਹੜੀ ਉਹ ਘਟਨਾ ਹੋਈ ਆ, ਮੁਲਾਜ਼ਮ ਬੱਸ ਦੇ ਮੂਹਰੇ ਚੜ੍ਹਿਆ ਬੈਠਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਕੱਲ੍ਹ ਇਹ ਘਟਨਾ ਹੋਈ ਹੈ, ਕੱਲ੍ਹ ਆਪਣੀ ਬੱਸ ਲਗਭਗ ਛੇ ਵਜੇ ਸ਼ਾਮ ਨੂੰ ਚੀਕੇ ਨੂੰ ਜਾ ਰਹੀ ਸੀ। ਬੱਸ ਦੇ ਵਿੱਚ ਲਗਭਗ ਸੌ ਸਵਾਰੀ ਸੀ, ਓਵਰਲੋਡ ਸੀ ਬੱਸ ਅਤੇ ਬੱਸ ਦੇ ਵਿੱਚ ਜਗ੍ਹਾ ਨਹੀਂ ਮਿਲੀ ਉਹਨੂੰ ਬੈਠਣ ਵਾਸਤੇ ਅਤੇ ਉਹਨੇ ਇੰਨੀ ਬਦਤਮੀਜ਼ੀ ਕੀਤੀ ਮੁੰਡੇ ਨੇ, ਪਹਿਲਾਂ ਤਾਂ ਆ ਕੇ ਉਹ ਡਰਾਈਵਰ ਦੇ ਗਲ ਪਿਆ, ਉਹਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਅਤੇ ਫਿਰ ਜਾ ਕੇ ਸ਼ਾਇਦ ਉਹਨੇ ਨਸ਼ਾ ਕੀਤਾ ਹੋਇਆ ਸੀ, ਜਾ ਕੇ ਉਹ ਬੱਸ ਦੇ ਮੂਹਰੇ ਫਰੰਟ ਦੇ ਅੱਗੇ ਬੈਠ ਗਿਆ, ਜਿਹਦੇ ਨਾਲ ਕੋਈ ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ ਸੀ ਅਤੇ ਉਹ ਆਪਣੇ ਆਪਦੀ ਜਾਨ ਨੂੰ ਮੁਸੀਬਤ 'ਚ ਪਾ ਕੇ ਫਰੰਟ 'ਤੇ ਜਾ ਕੇ ਬੱਸ ਦੇ ਮੂਹਰੇ ਬਹਿ ਗਿਆ। ਅੱਗੇ ਜਾ ਕੇ ਡਰਾਈਵਰ ਨੇ ਗੱਡੀ ਰੋਕੀ, ਉੱਥੋਂ ਆਪਣੇ ਇੰਸਪੈਕਟਰ ਵਗੈਰਾ ਆਏ, ਉਹਨਾਂ ਨੇ ਜਾ ਕੇ ਉਹਨੂੰ ਬੱਸ ਦੇ ਮੂਹਰੋਂ ਉਤਾਰਿਆ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਮੈਨੇਜਮੈਂਟ ਨੂੰ ਬੇਨਤੀ ਕਰਦੇ ਹਾਂ ਵੀ ਅਜਿਹੇ ਲੋਕਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਮੰਗ ਕਰਦੇ ਹਾਂ ਵੀ ਅਜਿਹੇ ਲੋਕਾਂ ਨੂੰ ਸਬਕ ਸਿਖਾਇਆ ਜਾਵੇ। ਇਸ ਦੇ ਨਾਲ ਆਮ ਜਨਤਾ ਨੂੰ ਵੀ ਇੱਕ ਵਧੀਆ ਮੈਸੇਜ ਆਏਗਾ, ਜੋ ਇਹ ਗਲਤ ਅਨਸਰ ਨੇ ਜਾਣ ਬੁੱਝ ਕੇ ਆਪਣੀ ਤਾਂ ਆਪਣੀ ਨਾਲ ਆਮ ਪਬਲਿਕ ਦੀ ਜਿਹੜੀ ਜਾਨ ਆ ਉਹਨੂੰ ਵੀ ਜੋਖਮ 'ਚ ਪਾਉਂਦੇ ਨੇ। ਸੋ ਵਾਹਿਗੁਰੂ ਦੀ ਕਿਰਪਾ ਹੋ ਗਈ, ਕੋਈ ਘਟਨਾ ਨਹੀਂ ਵਾਪਰੀ, ਦੁਰਘਟਨਾ ਨਹੀਂ ਵਾਪਰੀ, ਨਹੀਂ ਜਿਹੜੇ ਹਿਸਾਬ ਨਾਲ ਉਹ ਅੱਗੇ ਬੈਠਿਆ ਸੀ ਕੋਈ ਨਾ ਕੋਈ ਘਟਨਾ ਜਿਹੜੀ ਵਾਪਰ ਸਕਦੀ ਸੀ।